ਤੁਸੀਂ ਦੇਖ ਰਹੇ ਹੋ punjab news seven. ਸਾਲਾਪੁਰ ਦੇ ਸਰਪੰਚ ਇਕਬਾਲ ਸਿੰਘ ਸਾਲਾਪੁਰ ਦੇ ਮਾਤਾ ਤੇਜ ਕੌਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਸਿਆਸੀ ਤੇ ਧਾਰਮਿਕ ਆਗੂਆਂ ਨੇ ਪਹੁੰਚ ਕੇ ਮਾਤਾ ਤੇਜ ਕੌਰ ਨੂੰ ਸ਼ਰਧਾਂਜਲੀ ਦਿੱਤੀ। ਮਾਤਾ ਤੇਜ ਕੌਰ ਪਿੰਡ ਦੇ ਵਿੱਚ ਵੀ ਵੱਡਾ ਮੋਹ ਰੱਖਦੇ ਸਨ। ਜਿੱਥੇ ਉਹ ਆਪਣੇ ਪਰਿਵਾਰ ਨਾਲ ਪਿਆਰ ਕਰਦੇ ਸਨ, ਉਹ ਪਿੰਡ ਵਿੱਚ ਵੀ ਬੜਾ ਪਿਆਰ ਰੱਖਦੇ ਸਨ। ਮਾਤਾ ਤੇਜ ਕੌਰ ਦਾ ਸਾਰਾ ਪਿੰਡ ਸਤਿਕਾਰ ਕਰਦਾ ਸੀ। Punjab news seven, report Soni Sagi.
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ ਜਿਨ
ਦੁੱਖਾਂ ਸਭ ਗਵਾਈਆਂ।
ਸ਼ਾਂਤ ਸੁਖ ਮਨ ਆਇ ਵਸਿਆ ਜਿਨ।
ਇਸ ਰਾਤ ਦੁਇ ਧਾਈ ਮਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਕਰਮ ਦੂਰ।
ਕਰਮੀ ਆਪੋ ਆਪਣੀ
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏ ਮਸਕਤ।
ਕੋਈ ਨਾਉ ਨਾ ਜਾਣੈ ਮੇਰਾ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਰਾਮਦਾਸ ਸਾਹਿਬ ਸਹਾਈ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜੀ। ਸਤਿਗੁਰਾਂ ਦੇ ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰੇ ਮੁਕਤੇ ਕੌਰ ਜੀ, ਜਿਨ੍ਹਾਂ ਨੂੰ ਜਿਤਨੇ ਸਵਾਸ, ਜਿਤਨੀ ਆਰਜਾ ਬਖਸ਼ ਕੇ ਇਸ ਮਾਤ ਲੋਕ ਸੰਸਾਰ ਦੇ ਵਿੱਚ ਆਪ ਜੀ ਨੇ ਭੇਜਿਆ ਸੀ, ਉਤਨੇ ਸਵਾਸਾਂ ਨੂੰ ਭੋਗਦਿਆਂ ਹੋਇਆਂ ਕੁਝ ਰੋਜ਼ ਪਹਿਲਾਂ ਅਕਾਲ ਚਲਾਣਾ ਕਰਕੇ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਸੋ ਮਾਤਾ ਜੀ ਦੀ ਰੂਹ ਦੀ ਸ਼ਾਂਤੀ ਨੂੰ ਮੁੱਖ ਰੱਖਦਿਆਂ ਭਾਈ ਸਾਹਿਬ ਭਾਈ ਸਰਪੰਚ ਸਰਦਾਰ ਇਕਬਾਲ ਸਿੰਘ ਦੇ ਸਮੂਹ ਹੀ ਪਰਿਵਾਰ ਵੱਲੋਂ, ਸੰਗਤਾਂ ਵੱਲੋਂ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਪਰਸੋਂ ਰੋਜ਼ਾਂ ਤੋਂ ਆਪਣੇ ਗ੍ਰਹਿ ਵਿਖੇ ਸਤਿਗੁਰੂ ਆਪ ਜੀਆਂ ਦੇ ਚਰਨ ਪਰਸਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ। ਸੰਤ ਸਮਾਜ ਦੀ ਮਹਾਨ ਕਿਰਪਾ ਦੇ ਨਾਲ ਗੁਰਬਾਣੀ ਆ ਬਾਣੀ ਪੜ੍ਹਦਿਆਂ, ਰਾਗੀ ਜਥੇ ਪਾਸੋਂ ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਮਾਤਾ ਜੀ ਤੋਂ ਸੰਸਾਰ ਵਿੱਚ ਵਿਚਰਦੇ ਕਿ ਮਾਫ ਕਰਨਾ ਇਸ ਪੜ੍ਹੀ ਸੁਣ ਗੁਰਬਾਣੀ ਦਾ ਮਤਲਬ ਕੀਤੇ ਹੋਏ ਕੀਰਤਨ ਦਾ ਫਲ ਮਾਤਾ ਤੇਜ ਕੌਰ ਦੇ ਲੇਖੇ ਵਿੱਚ ਪਾ ਕੇ ਸਦਾ ਲਈ ਆਪਣੇ ਚਰਨਾਂ ਦਾ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦੀ ਸਮਰੱਥਾ ਬਖਸ਼ੀ ਸੱਚੇ ਪਾਤਸ਼ਾਹ ਜੀਓ। ਜੋ ਜੋ ਵੀ ਪਰਿਵਾਰ ਨੇ ਸੇਵਾਵਾਂ ਕੀਤੀਆਂ ਨੇ, ਪਰਿਵਾਰ ਵੱਲੋਂ ਆਪ ਜੀਆਂ ਨੂੰ ਸੁੰਦਰ ਪੋਸ਼ਾਕੇ ਪਹਿਨਾਏ ਗਏ ਹਨ। ਆਪ ਜੀ ਅੰਗੀਕਾਰ ਕਰੋ। ਪੰਚਮ ਰੂਪੀ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਕੇ ਲੰਗਰ ਸਜ ਕੇ ਆਪ ਜੀ ਕੋ ਦਰ ਪ੍ਰਵਾਨ ਹੋਏ ਭੋਗ ਤੇ ਜੋ ਜੀ ਛਕੇ ਸਵਾ ਸਵਾ ਸਤਨਾਮ ਵਾਹਿਗੁਰੂ ਦਾ ਜਾਪ ਜਪੇ, ਕਲਾ ਵਾਹਿਗੁਰੂ ਜੀ ਕੀ ਵਰਤੇ। ਸੰਗਤਾਂ ਨੇ ਸੱਚੇ ਪਾਤਸ਼ਾਹ ਮਾਤਾ ਤੇਜ ਕੌਰ ਦੀ ਅੰਤਮ ਅਰਦਾਸ ਦੇ ਵਿੱਚ ਮਨਜ਼ੂਰ ਕਰਨੀ ਆ। ਸਭ ਦਾ ਚੱਲਿਆ ਕਦਮ ਕਦਮ ਲੇਖੇ ਦੇ ਵਿੱਚ ਲਾ ਲੈਣਾ ਸੱਚੇ ਪਾਤਸ਼ਾਹ ਸਭ ਨੂੰ। ਜਿਨ ਮਿਲਿਆ ਨਾਮ ਚਿਤ ਆਵੈ ਸੁਖ ਹੋਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਰੋ ਦੁਆਰ। ਬਾਹੇ ਗਹਿ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਮਨ ਰੇ ਕੌਣ ਕੁਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਨ, ਧਨ ਜੋਬਨ ਕਉ ਧਾਇਆ। ਅੰਤਰ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਣ ਤੇਰਾ, ਤੈਂ ਖੋਜਤ ਉਦਿਆਨਾ।
ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈਂ ਹਾਰਿਓ, ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜੀ ਸਮੂਹ ਸਾਧ ਸੰਗਤ, ਗੁਰੂ ਦੀ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬਜ਼ੁਰਗ ਮਾਤਾ ਸ਼੍ਰੀਮਤੀ ਤੇਜ ਕੌਰ ਜੀ ਮਿਤੀ ਤੀਹ ਜੁਲਾਈ ਨੂੰ ਸਾਡੇ ਦਰਮਿਆਨ ਨਹੀਂ ਰਹੇ। ਉਹਨਾਂ ਦੇ ਪੋਤਰੇ ਸਰਦਾਰ ਇਕਬਾਲ ਸਿੰਘ ਸਰਪੰਚ ਸਾਹਿਬ ਨੇ ਉਹਨਾਂ ਦੀ ਮੌਤ ਤੋਂ ਇੱਕ ਦੋ ਦਿਨ ਪਹਿਲਾਂ ਹੀ ਫੇਸਬੁੱਕ ਤੇ ਆਪਣੀ ਦਾਦੀ ਦੇ ਨਾਲ ਪੋਸਟ ਪਾਈ। ਇਹਦੇ ਨਾਲ ਹੀ ਪਰਿਵਾਰ ਦੇ ਨਾਲ ਦਾਸ ਦੀਆਂ ਹੋਰ ਸਾਰੇ ਆਪ ਜਿੰਨੇ ਜੁੜੇ ਹੋ ਸਾਰਿਆਂ ਦੀਆਂ ਯਾਦਾਂ ਸਾਂਝੀਆਂ ਹੋਈਆਂ। ਸੋਸ਼ਲ ਮੀਡੀਆ ਦੇ ਰਾਹੀਂ ਸਾਰਿਆਂ ਨੂੰ ਪਤਾ ਲੱਗਾ ਕਿ ਮਾਤਾ ਜੀ ਇੰਨਾ ਲੰਮਾ ਅਰਸਾ ਜਹਾਨ ਦੇ ਵਿੱਚ ਧੀਆਂ ਪੁੱਤਰਾਂ ਦੇ ਵਿੱਚ ਚਾਰ ਪੀੜ੍ਹੀਆਂ ਦੀ ਸੇਵਾ ਕਰਕੇ ਅਕਾਲ ਚਲਾਣਾ ਕਰ ਗਿਆ। ਜਾਣਾ ਤੈਅ ਹੈ, ਇਨਸਾਨ ਦੀ ਜ਼ਿੰਦਗੀ ਦੇ ਤਿੰਨ ਪੜਾਅ ਹਨ। ਭਾਵੇਂ ਕਿ ਹੋਰ ਜੀਵਾਂ ਦੇ ਵੀ ਚਾਰੇ ਖਾਣਿਆਂ ਦੇ ਵੀ ਪੜਾਅ ਹੈ। ਇਨਸਾਨ ਦੀ ਅਹਿਮੀਅਤ ਹੈ ਸੰਸਾਰ ਦੇ ਵਿੱਚ। ਜਨਮ ਜੀਵਨ ਤੇ ਭਾਣੇ ਵਿੱਚ ਹੈ, ਮੌਤ ਵੀ ਅਟਲ ਹੈ। ਸਾਇ ਲਖਾਏ ਮੰਡਲ ਮੈਂ ਆਏ।
ਜਿਹੜਾ ਜੀਵਨ ਹੈ ਕਿ ਪਰਮੇਸ਼ਰ ਦੇ ਸਿਮਰਨ ਵਿੱਚ ਜੀਣਾ, ਤਾਂ ਕਿ ਇਹ ਜਨਮ ਪੰਜ ਸਾਲਾਪੁਰ ਤੋਂ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਅੱਗੇ ਇਹਨਾਂ ਦੇ ਸੁਪੁੱਤਰ ਕਾਕਾ ਸੁਰਿੰਦਰ ਸਿੰਘ ਤੇ ਅਰਵਿੰਦਰ ਸਿੰਘ ਵੱਖੋ ਵੱਖਰੇ ਖੇਤਰਾਂ ਵਿੱਚ ਸਮਾਜ ਦੀ ਸੇਵਾ ਵਿੱਚ ਜੁੜੇ ਹੋਏ ਹਨ। ਆਪ ਸਾਰਿਆਂ ਦਾ ਇਕੱਠ, ਨਗਰ ਨਿਵਾਸੀ ਮਾਈ ਭਾਈ, ਇਲਾਕੇ ਦੇ ਸਰਪੰਚ, ਚਮਕੌਰ ਸਾਹਿਬ, ਰੋਪੜ, ਮੋਰਿੰਡਾ, ਸਾਰੀਆਂ ਹੀ ਬਲਾਕ ਸੰਮਤੀਆਂ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦਾ ਮੈਂ ਇੱਕ ਇੱਕ ਕਰਕੇ ਨਾਂ ਲਵਾਂ ਸਮਾਂ ਜ਼ਿਆਦਾ ਹੋ ਜਾਣਾ, ਕਿਉਂਕਿ ਆਪ ਲੰਮੇ ਸਮੇਂ ਤੋਂ ਇਸ ਸਮਾਗਮ ਦੇ ਵਿੱਚ ਬੈਠੇ ਹੋ, ਹਾਜ਼ਰ ਹੋ। ਇਲਾਕੇ ਦੇ ਸਰਪੰਚ, ਨੰਬਰਦਾਰ, ਮੋਹਤਬਰ, ਮੁਅੱਜ਼ਜ਼ ਸ਼ਖਸੀਅਤਾਂ, ਸਰਦਾਰ
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਸਾਡੇ ਸਤਿਕਾਰਯੋਗ ਮਾਤਾ ਤੇਜ ਕੌਰ ਜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਤੁਰੇ ਹਾਂ। ਗੱਲ ਆਉਂਦੀ ਹੈ ਜੀਵਨ ਦੀ, ਜਿੱਥੋਂ ਬੰਦਾ ਪੈਦਾ ਹੁੰਦਾ ਔਰ ਜਦੋਂ ਤੱਕ ਉਹ ਜਿਉਂਦਾ ਰਹਿੰਦਾ, ਉਹਦੀ ਮੌਤ ਆਉਂਦੀ ਆ, ਉਹ ਜਿਹੜਾ ਸਫਲ
ਗੁਰਮਤਿ ਅਨੁਸਾਰ ਜੀਵਨ ਦੀਆਂ ਅਸੀਸਾਂ ਦਿੱਤੀਆਂ। ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਹੈ, ਜਿੰਨੇ ਵੀ ਮੁਅੱਜ਼ਜ਼ ਵਿਅਕਤੀ ਪਹੁੰਚੇ ਹਨ, ਸਾਰਿਆਂ ਦੀਆਂ ਭਾਵਨਾਵਾਂ, ਜਜ਼ਬਾਤ ਪਰਿਵਾਰ ਨਾਲ ਜੁੜੇ ਹੋਏ ਹਨ। ਸਾਰਿਆਂ ਨੂੰ ਇਸ ਮੰਚ ਤੇ ਸਮਾਂ ਨਹੀਂ ਦਿੱਤਾ ਜਾ ਸਕਦਾ, ਮਾਫੀ ਦੇ ਜਾਚਕ ਹਾਂ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਗੁਰੂ ਅੱਗੇ ਅਰਦਾਸ ਕੀਤੀ ਹੈ।
ਕਹਿੰਦੇ ਨੇ, ਸਮਝ ਲਓ ਅਸੀਂ ਥੋੜ੍ਹੇ ਜਿਹੇ ਵਧੀਆ। ਜੇ ਚਾਰ ਲੋਕ ਸਾਨੂੰ ਗਾਲਾਂ ਕੱਢਦੇ ਨੇ, ਮਾੜਾ ਕਹਿੰਦੇ ਨੇ, ਤਾਂ ਮੰਨ ਲਓ ਅਸੀਂ ਥੋੜ੍ਹੇ ਜਿਹੇ ਮਾੜੇ ਹਾਂ। ਸੋ ਹੋਣ ਹਰ ਬਿਰਪਾ ਕੇ ਚਿਕਨੇ ਚਿਕਨੇ ਪਾਤ। ਮੈਂ ਗੱਲ ਕਰਾਂ ਮਾਤਾ ਦੀ, ਲੰਬੇ ਸਮੇਂ ਤੋਂ ਮੇਰੀ ਰਿਸ਼ਤੇਦਾਰੀ ਜੁੜੀ।
ਪਰਿਵਾਰ ਦੇ ਨਾਲ ਬਹੁਤ ਨੇੜਲਾ ਵਾਹ ਮੇਰਾ ਜਿਹੜਾ ਜੁੜਾਵਾ ਹੋਇਆ। ਮਾਤਾ ਦੇ ਨਾਲ ਗੱਲਬਾਤ ਕਰਨ ਦਾ ਸਮਾਂ, ਮਾਤਾ ਨੂੰ ਮਿਲਣ ਦਾ ਸਮਾਂ ਮਹੀਨੇ ਦੇ ਵਿੱਚ ਇੱਕ ਵਾਰ ਤਾਂ ਹਰ ਹਫ਼ਤੇ ਵਿੱਚ ਮਿਲਦਾ ਹੀ ਰਹਿੰਦਾ ਸੀ। ਲੇਕਿਨ ਜਿਹੜੀ ਇਹਨਾਂ ਦੀ will power, ਇਹਨਾਂ ਦੀ ਸਹਿਣ ਸ਼ਕਤੀ ਸ਼ਾਇਦ ਹੀ ਕਿਸੇ ਨੂੰ ਪ੍ਰਮਾਤਮਾ ਨੇ ਅਰਪਣ ਕੀਤੀ ਹੋਵੇ। ਔਰ ਸਭ ਤੋਂ ਵੱਡੀ ਗੱਲ ਹੈ, ਸਿਆਣੇ ਵੀ ਕਹਿੰਦੇ ਨੇ, ਗੁਰਬਾਣੀ ਵੀ ਕਹਿੰਦੀ ਹੈ ਕਿ ਮੌਤ ਅਤੇ ਪਰਮਾਤਮਾ ਦਾ ਜਿਹੜਾ ਭੈ ਆ ਹਮੇਸ਼ਾ ਤੁਹਾਡੇ ਮਨ 'ਚ ਹੋਣਾ ਚਾਹੀਦਾ। ਸੋ ਇਹ ਮਾਤਾ ਦੇ ਹਿੱਸੇ ਆਇਆ। ਮੈਨੂੰ ਯਾਦ ਆ ਕਿ ਕਾਫੀ ਲੰਬੇ ਸਮੇਂ ਤੋਂ ਗੁਰਦੁਆਰਾ ਦਾ ਪ੍ਰੋਗਰਾਮ ਬੜਾ ਛੋਟਾ ਹੁੰਦਾ ਸੀ ਉਦੋਂ। ਉਸ ਟਾਈਮ ਇਹਨੇ ਇੱਕ ਗੱਲ ਕੀਤੀ ਕਿ ਜਿਹੜਾ ਗੁਰੂ ਘਰ ਦਾ ਜਿਹੜਾ ਸਵੇਰ ਟਾਈਮ ਅਰਦਾਸ ਬੇਨਤੀ ਹੁੰਦੀ ਆ, ਗੁਰੂ ਘਰ ਦੀ ਆਰੰਭਤਾ ਹੁੰਦੀ ਆ।